ਲਓ ਆਪਾਂ ਲੈਵਲ ਕੱਢ ਲਈਏ।
ਤੂੰ ਤਾਂ ਵੀਹ ਵੀਹ ਮਿੰਟਾਂ ਬਾਅਦ ਲੈਵਲ ਕੱਢੀ ਜਾਂਦਾ ਯਾਰ, ਤੂੰ ਵਿੰਗੀ ਟੇਢੀ ਪਾਉਣੀ ਹੈ ਪਾ ਦੇ ਯਾਰ।
ਯਾਰ ਲੈਵਲ 'ਚ ਤਾਂ ਹੁਣ ਆਉਣਗੀਆਂ ਜਗਾਠਾਂ ਤੁਹਾਡੀਆਂ ਬਿੰਗੀਆਂ ਹੋਊਗੀਆਂ, ਮੈਨੂੰ ਕਿੰਨਾ ਲਾਂਭਾ ਆਊਗਾ।
ਤੇ ਤੂੰ ਤਾਂ ਛੇ ਮਹੀਨੇ ਲਾ ਦੇਂਗਾ ਫਿਰ ਸਾ- ਅਸੀਂ ਤਾਂ ਪਾਲੇ ਮਰੀ ਜਾਵਾਂਗੇ ਇੱਥੇ।
ਪਾਲੇ ਕਾਹਦੇ ਮਰੀ ਜਾਓਗੇ ਯਾਰ ਤੁਸੀਂ, ਐਂ ਕਿਉਂ ਕਰਦੇ ਹੁੰਨੇ ਹੋ?
ਹਾਂ,
ਹੁਣ ਦੋ ਦਿਹਾੜੀਆਂ ਪੰਜ ਵੱਧ ਲੱਗ ਜਾਣਗੀਆਂ, ਐਂ ਕਿਉਂ ਕਰਦੇ ਹੁੰਨੇ ਹੋ?
ਪੰਜ ਪ- ਗ- ਗ- ਗਾਹਾਂ ਝਾੜੀ ਲੱਗਦੇ ਨਾ ਵੀ ਉਹ- ਵੀ ਉੱਥੇ ਤੋੜ ਤੋੜ ਕੇ ਹੀ ਲਿਆਉਣੇ ਨੇ।
ਝਾੜੀ ਲੱਗਦੇ ਆ ਯਾਰ, ਫਿਰ ਹੁਣ ਲੈਵਲ ਤਾਂ ਕੱਢਣਾ ਪਊਗਾ। ਤੂੰ ਤਾਂ ਬਾਈ ਮੇਰੀ ਗੱਲ ਸੁਣ ਲਓ, ਜਿਵੇਂ ਤੁਸੀਂ ਕਿਰਸ ਕਰਦੇ ਹੋ ਨਾ, ਐ ਨਹੀਂ ਕੰਮ ਚੱਲਦਾ। ਇਹ ਮੈਂ ਕੰਮ ਕਰੂ ਸ਼ੌਂਕ ਦਾ, ਜਮਾਂ ਐ ਵੀ ਇਧਰਲੀ ਕੋਰ ਤੁਹਾਡੀ ਵਿੰਗੀ ਨਾ ਰਹਿ ਜੇ, ਕੋਈ ਚਗਾਠ ਵਿੰਗੀ ਨਾ ਰਹਿ ਜੇ, ਤੁਸੀਂ ਤਾਂ ਉਹ ਕੰਮ ਕਰਦੇ ਹੋ। ਐਂ ਕਰ ਬਾਈ, ਤੂੰ ਐਂ ਕਿਉਂ ਲਾ ਦੇ, ਤੂੰ ਕੰਧ ਤੇ ਚੜ ਬਾਈ,
ਇਹਨੂੰ ਦੇਖ ਕੇ ਆਏ ਲਾ ਦੇ।
ਉਹ ਯਾਰ ਤੂੰ ਕਿਉਂ ਭਕਾਈ ਕਰਵਾਈ ਜਾਂਦਾ ਯਾਰ?
ਹੋ ਤੇ ਕੰਧ ਤੇ ਚੜ ਬਾਈ, ਤੂੰ ਕੰਧ ਤੇ ਇੱਥੇ ਚੜ,
ਨਾ ਅੱਗੇ ਦਾ ਸਾਰੇ ਕੌਲੇ ਸਿੱਧੇ ਕੱਢੇ ਨੇ ਤੂੰ ਤਾਂ।
ਹੈ ਤੇ ਹੈ ਇੱਥੇ ਹੈ ਤੇ ਚੜ ਤਾਂ ਵਾਲੀ ਤੇ।
ਉਹ ਦਾਦੇ ਨੂੰ ਟਿਕਾਣਾ ਨਹੀਂ।
ਤਾਂ ਵੀ ਤੇ ਤੂੰ ਮੇਰੀਆਂ ਗੱਲ ਨਹੀਂ ਬਾਤ, ਮੇਰੀਆਂ ਲੱਤਾਂ ਤੜਾਉਣੀਆਂ ਯਾਰ।
ਯਾਰ ਫਿਰ ਲੈਵਲ ਤਾਂ ਹੀ ਨਿਕਲਣਗੇ ਨਹੀਂ, ਮੈਨੂੰ ਤਾਂ ਕੀ ਆ, ਮੈਂ ਤਾਂ ਪੁੱਠੀਆਂ ਸਿੱਧੀਆਂ ਕਰੰਡੀਆਂ ਮਾਰ ਦੇਣਾ, ਮੁੜ ਕੇ ਝਾਕੀ ਜਾਓਗੇ ਤੁਸੀਂ।
ਝਾਕੀ ਜਾਉ, ਅੱਗੇ ਦਾ ਸਿੱਧੀਆਂ ਕੱਢੀਆਂ ਨਾ,
ਲੈ ਆਪਦੇ ਕੰਨ ਨੂੰ ਸੇਧ ਲਾ ਲੈ, ਹੈ ਇੱਥੇ ਦੇ ਕੰਨ 'ਚ ਕਿਉਂ ਫਸਾ ਲੈਣਾ?
ਕੰਨ 'ਚ ਕੰਨ 'ਚ ਹੀ ਫਸਾ ਲੈਣਾ ਯਾਰ।
ਦੇਖ
ਪਰ ਇਹਨਾਂ ਨੂੰ ਵਿੰਗੀ ਟੇਢੀ ਤਾਂ ਹੈ ਇਹ।
ਵਿੰਗੀ ਟੇਢੀ ਕਿੱਥੇ, ਲੈਵਲਾਂ ਹੀ ਨਿਕਲਦੇ ਹੁੰਦੇ ਆ। ਦੇਖ
ਉਹ ਸਾਰੇ ਦਾ ਖੂੰਜੇ ਬਣਾਤੇ ਤੂੰ।
ਯਾਰ ਖੂੰਜੇ, ਜੇ ਮੇਰੀ ਗੱਲ ਤਾਂ ਸੁਣ ਲਓ ਪਹਿਲਾਂ, ਲੈਵਲ ਕੱਢ ਲੈਂਦੇ ਹੋਰ ਕੰਮ ਕਰੋ। ਹੁਣ ਦੇਖ, ਹੁਣ ਤੇਰੇ ਕੱਦ ਦੇ ਮੈਚ ਦਾ ਲੈਵਲ ਕਰ ਦਿੰਨੇ ਆ, ਠੀਕ ਹੈ। ਹੁਣ ਕੱਲ ਨੂੰ ਤੈਨੂੰ ਦਿੱਕਤ ਆ ਜੇ ਕੋਈ, ਮੰਨ ਲਓ ਸਿੱਧਾ ਤੂੰ ਲੰਘਣਾ ਛੇ ਫੁੱਟ ਦਾ ਹੈਗਾ, ਇੱਧਰ ਬਿੱਗਾ ਟੇਢਾ ਹੋ ਜੇ, ਫੇਰ ਕੀ ਫਾਇਦਾ ਹਨਾ। ਹੁਣ ਦੇਖ ਬਾਜ ਆਉਂਦੀ ਐ,
ਬਾਜ ਤਾਂ ਉਦੋਂ ਦੀ ਆਈ ਜਾਂਦੀ ਕਿਤੇ ਨਾ ਤੂੰ ਲੱਗੇ।
ਲੈ ਯਾਰ ਤੂੰ ਤਾਂ ਪੁੱਠੀ ਗੱਲ ਪਾ ਲੈਣੇ, ਤੂੰ ਛੋਰਾ ਖੜਾ ਕਰਦਾ, ਤੂੰ ਵੀ ਛੱਡ ਜਾ ਇੱਥੇ, ਇੱਥੇ ਖੜ ਜਾ ਤੂੰ
ਪੁੱਠੀ ਗੱਲ ਕਿਉਂ?
ਉਹ ਲੈ
ਵੀ, ਤੂੰ ਵੀ ਚੜ ਜਾ, ਐਵੇਂ ਲਹੂ ਪੀ ਜਾਂਦੇ ਹੋ ਖੜੇ। ਤੂੰ ਇੱਥੋਂ ਜੇ ਤੂੰ ਫੜ ਲੈ ਇਹਨੂੰ, ਤੂੰ ਵੀ ਕੰਨ ਨਾਲ ਲਾ ਲੈ, ਤਿੰਨ ਥਾਂ ਤੇ ਲੈਵਲ ਸਿੱਧੇ ਹੀ ਕੱਢ ਦਿੰਦੇ ਆ। ਹੁਣ ਤਾਂ ਠੀਕ ਹੈ, ਤਿੰਨ ਤਿੰਨ ਚੀਜ਼ਾਂ ਦਾ ਇੱਕ ਥਾਂ ਤੇ ਲੈਵਲ ਕੱਢ ਦਿੰਦੇ। ਦੇਖ ਆਉਂਦੀ ਆ ਦੋਨਾਂ ਨੂੰ ਕੰਨਾਂ 'ਚ ਆਵਾਜ਼
ਨਾ।
ਓਏ ਆਉਂਦੀ ਐ ਯਾਰ, ਕਿਹੜੀਆਂ ਬਾਜਾਂ ਆਉਂਦੀਆਂ।
ਆਉਂਦੀ ਐ?
ਤੂੰ ਮੇਰੇ ਮੰਨੇ ਦਾ ਤੂੰ ਇੱਥੇ ਛੇ ਘੰਟੇ ਇੱਥੇ ਹੀ ਖਰਾਬ ਕਰ ਜਾਏਗਾ।
ਓਏ ਕੋਈ ਪੈਪ ਤਾਂ ਹੈ ਨਹੀਂ ਬਾਹਰ ਕਿੱਥੋਂ
ਬਸ ਛੱਡੋ, ਤੁਸੀਂ ਹੈ ਨਹੀਂ ਲੈਵਲ ਵਾਲੇ, ਥੱਲੇ ਆ ਜਾਓ, ਆਪਾਂ ਬਿਨਾਂ ਲੈਵਲ ਤੋਂ ਕੱਢਦੇ ਆ।
ਆ ਚੱਕ ਯਾਰ, ਥੱਲੇ ਆ ਜਾ, ਜਾ ਭੱਗ ਜਾ।
ਆਜੋ ਆਜੋ, ਐਂ ਕਰੋ ਮਸਾਲਾ ਵੀ ਨਹੀਂ ਲਾਉਂਦੇ, ਇੱਟਾਂ ਫੜਾਓ ਫੜਾਓ
ਚਾ
ਉਹ ਫੜਾ ਦੇ ਯਾਰ,
ਫੜਾਓ, ਉਧਰੋਂ ਫੜਾ ਫੜਾਓ ਫੜਾਓ,
ਮਸਾਲਾ ਹੀ ਉਹਨੇ ਲਾਵਾ।
ਸੁੱਕੀਆਂ ਗਿੱਲੀਆਂ ਦੋ ਇੱਟਾਂ ਯਾਰ।
ਨਹੀਂ ਲਾਉਂਦੇ ਮਸਾਲਾ ਤੁਸੀਂ, ਇੱਟਾਂ ਫੜਾਓ। ਹੈ ਹੀ ਨਹੀਂ ਤੁਸੀਂ ਲੈਵਲਾਂ ਲੂਵਲਾਂ ਵਾਲੇ, ਤੁਹਾਨੂੰ ਤਾਂ ਕੱਚਾ ਕੋਠਾ ਪਾ ਦੇ ਉੱਤੋਂ ਲਿਪ ਦੇ ਬਸ ਆਹੇ ਵਾਲੇ, ਤੁਸੀਂ ਕਿੱਥੇ ਲੈਵਲਾਂ?
ਤੂੰ
ਲੈ ਫੜਾਓ, ਮੈਂ ਤਾਂ ਹੁਣ ਲਾ ਦਿੰਦਾ ਦਸ ਇੱਟਾਂ।
ਤੂੰ ਕਿੱਧਰਲਾ ਮਿਸਤਰੀ ਆ ਗਿਆ?
ਲੈ ਫੜਾ ਚੱਕ, ਲੈ ਫੜਾ, ਉਹ ਰੋੜੇ ਰੂੜੇ ਆਉਣ ਦੇ ਸਾਰੇ, ਚੱਕ ਫੜਾ ਫੜਾ, ਹੋਰ ਹੱਥ ਨੂੰ ਪਾ ਦਿੰਨੇ ਆ।
ਲੈ
ਲੈ ਮੈਨੂੰ ਕੀ ਹੈ, ਲੈ ਚੱਲ ਫੜਾ ਹੋਰ ਫੜਾ।
ਹੱਥ ਹੱਥ ਨੂੰ ਪਾ ਦੇ ਇਹਨਾਂ ਦਾ ਜੋੜ ਤਾਂ ਮਾਰ,
ਜੋੜ ਮਾਰਨ ਨੂੰ ਕੀ ਹੈ, ਤੁਸੀਂ ਕਹਿੰਦੇ ਕਾਲ ਕਰ, ਫਿਰ ਕਾਲ 'ਚ ਤਾਂ ਜੋੜ ਜੂੜ ਨਹੀਂ ਮਾਰਦੇ, ਕਾਲ 'ਚ ਤਾਂ ਹੀ ਬਹਿਣਗਾ। ਫੜਾ ਇੱਟਾਂ ਤੇ ਦੇ ਦੇ ਦੇਗਾ ਫਿਰ ਉਹ ਤੁਹਾਨੂੰ ਆਖੇ ਪੰਜ ਦਿਹਾੜੀਆਂ ਵੱਧ ਲੱਗ ਜਾਣਗੀਆਂ, ਤੁਸੀਂ ਆਪ ਲੈ ਫੜਾ ਹੋਰ ਫੜਾ, ਉਹ ਖੜਾ ਹੀ ਕਰਦਾ ਮਸਾਲਾ ਮਸੂਲਾ ਲਾ
ਸਾਰੇ ਜਵਾਕ ਥੱਲੇ ਦੇ ਦੇਗਾ। ਪੰਜ ਵੱਧ ਲੱਗ ਜਾਣਗੀਆਂ।
ਓਹੋ
ਲਾ ਜਾ ਕੇ, ਹੋਰ
ਚੱਕ ਭਾਈ,
ਪਾਇਆ ਸੀ ਨਾ ਇੱਟਾਂ ਕੌਣਾ
ਫੜਾ ਚੱਕ, ਜਾਣ ਦੇ ਵਿੰਗਾਂ ਡੇਢੀਆਂ ਆ ਲੈ, ਹੁਣ ਚਿਣ ਦਿੰਨੇ ਆ। ਲੈ ਫੜਾ
ਆ ਚੱਕ ਯਾਰ,
ਮਸਾਲਾ ਤਾਂ ਲਾ ਦੇ।
ਮਸਾਲਾ ਲਾ ਦਿਆਂਗੇ ਯਾਰ, ਤੂੰ ਇੱਟਾਂ ਫੜਾ, ਮਿੰਟ ਮਾਰ, ਬਿਨਾਂ ਮਸਾਲੇ ਤੋਂ ਚੱਲਣ ਦੇ।
ਚੱਕ
ਫੜਾ ਹੋਰ
ਚੱਕ, ਬਸ ਬਹੁਤ ਆ ਯਾਰ,
ਇੱਥੇ ਛੱਤ ਪਾ ਦਈਏ ਹੁਣ।
ਬਸ ਪਾ ਦੇ।
ਹੈਂ,
ਹਾਂ ਪਾ ਦੇ, ਕੁੱਕੜ ਦਾ ਲੰਘ ਜਾ ਕਰਨਗੇ, ਬੰਦੇ ਦਾ ਲੰਘਦੇ ਨਹੀਂ।
ਮੇਰੀ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਇਹ ਆਪਾਂ ਚੱਕਣੀ ਆ ਬਾਰਾਂ ਫੁੱਟ, ਠੀਕ ਹੈ? ਇੱਧਰ ਗੱਲ ਮੇਰੀ ਸੁਣ ਲੈ, ਬਾਰਾਂ ਫੁੱਟ ਚੱਕਣੀ ਹੈ, ਠੀਕ ਹੈ?
ਸੁਣੀ
ਬਾਰਾਂ ਫੁੱਟ ਇੰਨਾ ਖਰਚਾ ਕਰਦਾ ਤੂੰ ਤਾਂ ਨੀਵੇਂ ਹੋ ਕੇ ਲੰਘ ਜਾ ਕਰੋ ਯਾਰ।
ਆ
ਤੁਹਾਡਾ ਤਾਂ ਕੱਦ ਛੇ ਛੇ ਫੁੱਟ ਦਾ, ਫਿਰ ਤਾਂ ਪੰਦਰਾਂ ਫੁੱਟ ਤੇ ਪਾਉਣੀ ਪਊਗੀ।
ਆ
ਤੁਸੀਂ ਖਰਚਾ ਬਚਾਉਣਾ, ਇੱਥੇ ਛੱਤ ਪਾ ਦਿੰਦੇ, ਨੀਵੇਂ ਹੋ ਕੇ ਲੰਘ ਜਾ ਕਰੋ, ਨਾਲੇ ਆਹ ਚਗਾਠਾਂ ਦਾ ਡਿਜ਼ਾਈਨ ਰਹਿ ਜੂਗਾ, ਮੰਨ ਲਿਆ ਕਰੋ ਮੇਰੀ।
ਹਾਂ, ਫਿਰ ਸੱਪ ਵਾਂਗੂ ਸਿੱਧੇ ਲਿਟ ਕੇ ਲੰਘ ਜਾ ਕਰਾਂਗੇ।
ਤੇ ਫਿਰ ਲੇਟ ਕੇ ਜੇ ਖਰਚਾ ਬਚਾਉਣਾ ਤਾਂ ਹੀ ਲੰਘਣਾ ਪਿਆ ਗੁਰੂ।
ਹਾਂ ਐ ਤਾਂ ਮੈਂ ਮੈਨੂੰ ਸਮਝ ਨਹੀਂ ਆਉਂਦੀ ਜੇ ਤੇਰੇ ਵਰਗੇ ਮਿਸਤਰੀ ਹੋਣ ਤੇ ਇਹਨਾਂ ਨੂੰ ਕਿਉਂ ਉਡੀਕਣਾ।
ਆਹ ਤਾਂ ਹੈਗਾ ਛੋਟਾ, ਜਦੋਂ ਨੂੰ ਮੇਰੀ ਗੱਲ ਸੁਣ ਲੈ, ਜਦੋਂ ਨੂੰ ਆਹ ਵੱਡਾ ਹੋਊਗਾ, ਮੇਰੀ ਗੱਲ ਸੁਣ ਲੈ, ਜਦੋਂ ਨੂੰ ਆਹ ਵੱਡਾ ਹੋਊਗਾ ਉਦੋਂ ਨੂੰ ਆਪਦਾ ਇਹ ਘਰ ਨਵਾਂ ਪਾਊਗਾ ਹੀ, ਠੀਕ ਹੈ?
ਹੈਂ
ਸੋਡੀ ਉਮਰ ਹੈ, ਤੁਸੀਂ ਮਾੜਾ ਮੋਟਾ ਨੀਵਾਂ ਹੋ ਕੇ ਲੰਘ ਜਾਓ ਯਾਰ, ਖਰਚੇ ਹੀ ਬਚਾਉਣਾ। ਮੈਂ ਤਾਂ ਆਹ ਗੱਲ ਕਹਿਣਾ, ਬਿਨ ਗਾਰੇ ਤੋਂ ਬਿਨ ਮਸਾਲੇ ਤੋਂ ਚੱਲਣ ਦੇ, ਕੁਛ ਨਹੀਂ ਹੁੰਦਾ, ਮੀਂਹ ਮੂੰਹ ਚ ਡੰਗ ਲੈ ਜਾ ਕਰੂਗਾ, ਠੀਕ ਹੈ?
ਚੱਲ ਬਸ ਬਸ
ਹੋਰ ਫੜਾ ਇੱਟਾਂ ਲੈ, ਹੋਰ ਲਾ ਦੇ ਇੱਕ ਦਾ। ਹੁਣ ਫੇਰ ਨਾ ਨੀਵੀਂ ਰੱਖ ਗਿਆ, ਪੰਜ ਫੁੱਟ ਤਾਂ ਕਰ ਹੀ ਦੇਗੇ। ਚੱਲ ਆਉਣ ਦੇ,
ਬਚਾ ਲੈ ਜੀ
ਖੜ ਜਾ, ਲਿਆਈ ਕੋਈ ਨਾ। ਚਾਹ ਨਹੀਂ ਮੈਂ ਹਲੇ ਪੀਂਦਾ, ਚਾਹ ਮੈਂ ਇੱਕ ਵਾਰੀ ਪੀਣਾ। ਦਿਹਾੜੀ ਮੇਰੀ, ਪਰ ਮੈਂ ਤੈਨੂੰ ਪਹਿਲਾਂ ਦੱਸ ਦਿੰਦਾ, ਉਹਦੇ ਗਲਤੀ ਰਹਿ ਗਈ ਥੋੜੀ ਜੀ।
ਦਿਹਾੜੀ।
ਦਿਹਾੜੀ ਸਤਾਰਾਂ ਸੌ ਰੁਪਏ ਹੈ।
ਹੂੰ ਇੱਕ ਸੌ ਸੱਠ ਹੈ,
ਊਂ ਕੀ ਇੱਕ ਸੌ ਸੱਠ ਸੁੱਠ ਨਹੀਂ, ਸਤਾਰਾਂ ਸੌ ਰੁਪਿਆ ਦਿਹਾੜੀ ਹੈ ਮੇਰੀ।
ਇੱਕ ਸੌ ਸੱਠ ਲੈਣਾ ਲੈ ਲੈ ਯਾਰ, ਅਸੀਂ ਤਾਂ ਜਾਂਦੇ ਹਾਂ, ਤੂੰ ਹੀ ਪਾ ਲਾ ਥੱਲਾ।
ਲੈ ਜਾਂਦੇ ਹੋ ਫਿਰ, ਮੈਂ ਤਾਂ ਆਪ ਆਪਦੇ ਰਦੇ ਪੱਟ ਦਿੰਦਾ। ਲੋ ਤੁਸੀਂ ਤਾਂ ਲੋਟ ਹੀ ਨਹੀਂ ਆਉਂਦੇ, ਜਿਹੜੇ ਚਾਰ ਰਦੇ ਲਾਏ ਆ। ਲੈ ਆ ਲੈ, ਆਹ ਚੱਕੋ। ਐਂ ਦੀ ਪੈ ਗਿਆ ਮਿਸਤਰੀ ਨੂੰ ਉੱਲੂ ਸਮਝ ਰੱਖਿਆ। ਆਹ ਚੱਕੋ, ਆ ਲੋ, ਆਹ ਕਰੰਡੀ ਦਾ ਪਰ ਮੇਰੀ ਹੈ। ਵਾਹਿਗੁਰੂ ਵਾਹਿਗੁਰੂ, ਸ਼ੁਕਰ ਹੈ ਆਪਾਂ ਨਹੀਂ ਪਾਉਂਦੇ।